ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਨੇ? ਆ ਇੱਕ ਚੱਲ ਕੱਲ੍ਹ ਆਪਣੇ ਭਰਾ ਨੇ ਕਿਸੇ ਨੇ ਕਮੈਂਟ ਕੀਤਾ, ਕਹਿੰਦਾ ਹੁਣ ਇਹ ਹੜ੍ਹਾਂ ਦੀਆਂ ਵੀਡੀਓ ਪਾ ਕੇ ਪੈਸੇ ਕਮਾਉਣ ਲੱਗੇ ਹੋਏ ਨੇ। ਮੈਂ ਉਸ ਆਪਣੇ ਭਰਾ ਨੂੰ ਦੱਸਣਾ ਚਾਹੁੰਦਾ ਕਿ ਵੀਰੇ, ਜਿਹੜੀ ਵੀ ਇਹ ਚੈਨਲ ਤੋਂ ਕਮਾਈ ਹੋਊਗੀ, ਜਿੰਨੀ ਵੀ ਹੋਊਗੀ, ਮੈਨੂੰ ਨਹੀਂ ਪਤਾ ਕਿੰਨੀ ਹੋਊਗੀ ਹੁਣ ਮੂਹਰਲੇ ਮਹੀਨੇ, ਇੱਕ ਮਹੀਨੇ, ਦੋ ਮਹੀਨੇ, ਤਿੰਨ ਮਹੀਨੇ ਤੱਕ, ਇਹ ਜਿੰਨੀ ਵੀ ਕਮਾਈ ਹੋਊਗੀ ਨਾ, ਸਾਰੀ ਹੜ੍ਹਾਂ ਵਾਸਤੇ ਜਾਊਗੀ। ਵੀਰੇ, ਮੈਨੂੰ ਵਾਹਿਗੁਰੂ ਨੇ ਸਾਨੂੰ ਇੰਨਾ ਕੀਤਾ ਹੋਇਆ ਕਿ ਚੱਲ ਅਸੀਂ ਆਪਦੇ ਡੰਗਰ ਵੱਛੇ ਰੱਖੇ ਹੋਏ ਨੇ, ਇਹ ਵੀ ਵਿਚਾਰੇ ਇੱਕ ਜਗ੍ਹਾ 'ਤੇ ਖੜ੍ਹੇ ਨੇ, ਅੱਜ ਸੱਤ ਅੱਠ ਦਿਨ ਹੋ ਗਏ ਅਤੇ ਇੱਕੋ ਜਗ੍ਹਾ 'ਤੇ ਖੜ੍ਹੇ ਨੇ ਵਿਚਾਰੇ। ਅਸੀਂ ਆ ਮੈਂ ਆਪਦਾ ਅਸੀਂ ਆਪਦਾ ਮੈਂ ਆਪਦੇ ਪਰਿਵਾਰ ਦਾ ਖਰਚਾ ਵਧੀਆ ਚਲਾ ਰਿਹਾ। ਮੀਂਹ ਇੱਥੇ ਵੀ ਬਹੁਤ ਪੈ ਰਿਹਾ, ਅੱਜ ਸਵੇਰੇ ਤਿੰਨ ਸਾਢੇ ਤਿੰਨ ਵਜੇ ਤੋਂ ਪੈ ਰਿਹਾ ਪੂਰੀ ਇੱਕੋ ਸਪੀਡ ਨਾਲ, ਆਹ ਹੁਣ ਥੋੜ੍ਹਾ ਜਿਹਾ ਘਟਿਆ ਹੋਇਆ। ਮੈਂ ਉਹ ਭਰਾ ਨੂੰ ਦੱਸਣਾ ਚਾਹੁੰਦਾ ਵੀਰੇ, ਜਿਹੜੀ ਵੀ ਇਹ ਚੈਨਲ ਦੀ ਕਮਾਈ ਹੋਊਗੀ ਨਾ, ਉਹ ਸਾਰੀ ਹੜ੍ਹ ਪੀੜਤਾਂ ਵਾਸਤੇ ਜਾਊਗੀ। ਬਾਕੀ ਹੋਰ ਵੀ ਜਿੰਨੇ ਜੋਗੇ ਹੈਗੇ ਆ ਓਨਾ ਕਰ ਰਹੇ ਆ ਸਭ ਕੁਛ। ਬੱਦਲ ਬਹੁਤ ਜ਼ਿਆਦਾ, ਤਾਂ ਹੀ ਕਹਿੰਦਾ ਵੀਰੇ, ਹਰ ਇੱਕ ਨੂੰ ਆਪਣੇ ਵਰਗਾ ਨਹੀਂ ਸਮਝੀਦਾ। ਪਰ ਵੀਰੇ, ਤੇਰੀ ਵੀ ਕੋਈ ਮਜਬੂਰੀ ਹੋ ਸਕਦੀ ਹੈ, ਕੀ ਪਤਾ ਤੇਰੇ ਨਾਲ ਵੀ ਕਿਸੇ ਨੇ ਧੋਖਾ ਕੀਤਾ ਹੋਵੇ। ਕਈ ਵਾਰ ਬੰਦਾ ਹਾਂ ਇੰਨਾ ਉਹ ਧੋਖੇ ਖਾ ਲੈਂਦਾ ਕਿ ਦੁੱਧ ਦਾ ਫੂਕਿਆ ਪਾਣੀ ਵੀ ਫੂਕਾਂ ਮਾਰ ਮਾਰ ਪੀਂਦਾ। ਉਹ ਗੱਲ ਆ ਬਾਈ, ਤੇਰਾ ਵੀ ਕੋਈ ਕਸੂਰ ਨਹੀਂ, ਤੇਰੇ ਨਾਲ ਕਿਹੜਾ ਕੋਈ ਆਪਣਾ ਵੈਰ ਵਿਰੋਧ ਆ ਜਾਂ ਆਪਣੀ ਕੋਈ ਉਹ ਆ। ਤੇਰੀ ਵੀ ਗੱਲ ਸਹੀ ਆ। ਬਹੁਤ ਇਹੋ ਜਿਹੇ ਨੇ ਵੀਰੇ ਜਿਹੜੇ ਹੜ੍ਹਾਂ ਤੋਂ ਕਮਾਈ ਕਰਕੇ ਖਾ ਰਹੇ ਨੇ, ਉਹਨਾਂ ਨੇ ਆਪਣੇ ਉਹ ਫੰਡ ਬਣਾ ਲਏ, ਪੈਸੇ ਜੋੜੀ ਜਾਂਦੇ ਨੇ, ਆਪਣੇ ਕੋਲੇ ਪਾਈ ਜਾਂਦੇ ਨੇ। ਉਹ ਤਾਂ ਛੱਡੋ ਵੀਰੇ, ਜਿਹੜੇ ਬਾਹਰੋਂ ਕੈਨੇਡਾ ਤੋਂ ਲਾਸ਼ਾਂ ਮੰਗਵਾਉਂਦੇ ਨੇ ਲੋਕ, ਹੈਂ ਲਾਸ਼ਾਂ ਦੇ ਉੱਤੇ ਉਹ ਕਰੀ ਜਾਂਦੇ ਨੇ, ਉਹਨਾਂ ਦੇ ਨਾਂ 'ਤੇ ਫੰਡ ਰਿਲੀਜ਼ ਕਰ ਕਰਕੇ ਖਾਈ ਜਾਂਦੇ ਨੇ। ਚਲੋ ਵਾਹਿਗੁਰੂ ਮਿਹਰ ਕਰੇ, ਮੈਂ ਤਾਂ ਕਹਿੰਦਾ ਕਿ ਲੋਟ ਹੋਵੇ ਸਾਰਾ ਕੁਛ, ਇਹ ਮੀਂਹ ਬੰਦ ਹੋਣ। ਹਜੇ ਤਾਂ ਵੀਰੇ ਇਹ ਤਾਂ ਕੁਛ ਵੀ ਨਹੀਂ, ਹਜੇ ਤਾਂ ਜਿਹੜੀ ਮਾਰ ਪੈਣੀ ਆ ਬਾਅਦ 'ਚੋਂ ਆਪਣਾ ਉਹ ਸਾਰਾ ਕੁਛ ਠੀਕ ਹੋਣਾ, ਉਹਨੂੰ ਧਰਤੀ ਨੂੰ ਠੀਕ ਕਰਨ ਵਾਸਤੇ ਜਿਹੜਾ ਰੇਤਾ ਚੜ੍ਹਿਆ ਸਾਰਾ ਕੁਛ ਹੋਇਆ, ਉਹਦੇ ਵਾਸਤੇ ਕੀ ਕੁਛ ਕਰਨਾ ਪਊ ਵੀਰੇ ਆਪਾਂ ਨੂੰ। ਮੈਂ ਤਾਂ ਕਹਿੰਦਾ ਸਾਰਾ ਪੰਜਾਬ ਇਕੱਠਾ ਹੋਵੋ ਵੀਰੇ, ਆਪਾਂ ਵੱਸਦੇ ਹੀ ਗੁਰਾਂ ਦੇ ਨਾਂ 'ਤੇ ਆ। ਇਹ ਸੈਂਟਰ ਜਾਂ ਕੁਛ ਹੋਰ, ਇਹ ਸਾਰੇ ਲੱਗੇ ਹੋਏ ਨੇ ਕਿ ਬਸ ਥੱਲੇ ਲਾ ਦਿਓ ਇਹਨੂੰ, ਪਰ ਆਪਾਂ ਨਹੀਂ। ਗੁਰੂ ਗੋਬਿੰਦ ਸਿੰਘ ਜੀ ਦੀ ਔਲਾਦ ਆ, ਅਨੰਦਪੁਰ ਧਰਤੀ ਆ ਆਪਣੀ, ਅਨੰਦਪੁਰ ਸਾਹਿਬ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ, ਭਗਤਾਂ ਦੀ ਬਾਣੀ, ਗੁਰੂ ਗ੍ਰੰਥ ਸਾਹਿਬ, ਸਾਰਾ ਕੁਛ ਆ ਆਪਣੇ ਕੋਲੇ। ਆਪਾਂ ਤਾਂ ਦੂਜਿਆਂ ਨੂੰ ਜ਼ਿੰਦਗੀ ਜਿਉਣ ਦਾ ਫਲਸਫਾ ਦਿਖਾ ਦੱਸਦੇ ਹਾਂ ਕਿ ਲੋਕ ਕਿਵੇਂ ਜ਼ਿੰਦਗੀ ਜਿਉਣ। ਤਾਂ ਹੀ ਕਹਿੰਦਾ ਵੀਰੇ, ਥੋੜ੍ਹੀ ਜਿਹੀ ਨੈਗੇਟਿਵ ਸੋਚ ਘੱਟ ਰੱਖੋ। ਮੈਂ ਤਾਂ ਪਹਿਲਾਂ ਵੀ ਡਿਸੈਸਟਰ ਉਹ ਕੀ ਹੁੰਦਾ ਉਹ 'ਚ ਲਿਖ ਕੇ ਪਾਇਆ ਹੋਇਆ ਕਿ ਜਿਹੜੀ ਵੀ ਔਨਲਾਈਨ ਕਮਾਈ ਹੋਊਗੀ, ਕੁਛ ਵੀ ਹੋਊਗਾ, ਉਹ ਸਾਰੀ ਹੜ੍ਹ ਪੀੜਤਾਂ ਵਾਸਤੇ ਜਾਊਗੀ। ਬਾਕੀ ਵਾਹਿਗੁਰੂ ਮਿਹਰ ਕਰੇ।